ਜੇ ਹੁਣ ਦਾਏਂ ਬਾਏਂ ਹੋ ਗਏ ਤੇ ਬਾਜੀ, ਜੇ ਹੁਣ ਦਾਏਂ ਬਾਏਂ ਹੋ ਗਏ ਨਾ ਤੁਸੀਂ, ਇਹ ਯਾਰ ਕਹੋਗੇ।
ਨੇ ਸਾਂਭ ਕੇ ਰੱਖਿਆ ਸੀ।
ਔਰ ਅੱਜ ਫਲੈਗ ਮਾਰਚ ਜਿਹੜਾ ਕੱਢਿਆ ਜਾ ਰਿਹਾ, ਕੀ ਕਹਿਣਾ ਅੱਜ ਫਲੈਗ ਮਾਰਚ?
ਦੇਖੋ, ਕੱਲ ਛੱਬੀ ਜਨ ਜਨਵਰੀ ਹੈ, ਗਣਤੰਤਰ ਦਿਵਸ ਆ, ਤੋਂ ਹਮੇਸ਼ਾ ਹੀ ਅ, ਸੁਰੱਖਿਆ ਦੇ ਮੱਦੇਨਜ਼ਰ ਅਸੀਂ ਇਹ ਸਾਰੀਆਂ ਕਾਰਵਾਈਆਂ ਕਰਦੇ ਆ। ਤੇ ਅੱਜ ਪਠਾਨਕੋਟ ਦੇ ਵਿੱਚ ਸਿਟੀ ਦੇ ਵਿੱਚ ਫਲੈਗ ਮਾਰਚ, ਸੁਜਾਨਪੁਰ ਵਿੱਚ ਫਲੈਗ ਮਾਰਚ ਔਰ ਜਿਹੜੀਆਂ ਸਾਡੀਆਂ ਸੰਵੇਦਨਸ਼ੀਲ ਜਗ੍ਹਾ ਹੈਗੀਆਂ, ਉੱਥੇ ਸਰਚ ਕਰਵਾਈ ਜਾ ਰਹੀ ਆ ਔਰ ਉੱਥੇ ਸਾਡੇ ਜਿਹੜੇ ਹੈਗੇ ਆ ਹੋਰ ਜਿਹੜੇ ਆਪਰੇਸ਼ਨਸ ਹੈਗੇ ਆ, ਉਹ ਅਸੀਂ ਕਰ ਰਹੇ ਆ। ਇਹ ਸਾਰਾ ਪਬਲਿਕ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੋ ਰਿਹਾ ਜੀ।
ਪੰਜਾਬ ਸਰ ਛੱਬੀ ਜਨਵਰੀ ਕਰਕੇ ਹਾਈਲਾਈਟ ਵੀ ਕੀਤਾ ਹੈ। ਪਠਾਨਕੋਟ ਤੁਹਾਡਾ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਕਾਫੀ ਸੈਂਸਿਟਿਵ ਵੀ ਹੈ। ਇਹਦੇ ਲਈ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ?
ਦੇਖੋ, ਆਲਰੇਡੀ ਅਸੀਂ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਬਾਰਡਰ ਦੇ ਨਾਲ ਨਾਲ ਸਾਡੀਆਂ ਲਗਾਤਾਰ ਹਰ ਰੋਜ਼ ਉੱਥੇ ਸਾਡੇ ਜਿਹੜੇ ਹੈਗੇ ਆ ਆਪਰੇਸ਼ਨਸ ਜਿਹੜੇ ਹੈਗੇ ਆ, ਅ, ਸਾਡੀਆਂ ਟੀਮਸ ਜਿਹੜੀਆਂ ਕਰ ਰਹੀਆਂ ਆ। ਬਾਰਡਰ ਦੇ ਨਾਲ ਜਿੰਨੇ ਐਡਜੋਇਨਿੰਗ ਵਿਲੇਜਸ, ਤਕਰੀਬਨ ਸਾਡੇ ਚੁਤਾਲੀ ਵਿਲੇਜਸ ਨੇ ਜਿਹੜੇ ਕਿ ਬਾਰਡਰ ਦੇ ਆਈਬੀ ਤੋਂ ਪੰਜ ਕਿਲੋਮੀਟਰ ਦੇ ਦਾਇਰੇ 'ਚ ਪੈਂਦੇ ਨੇ ਔਰ ਹਰ ਰੋਜ਼ ਉੱਥੇ ਕੋਈ ਨਾ ਕੋਈ ਅਸੀਂ ਆਪਰੇਸ਼ਨਲ ਪਲਾਨ ਆਪਣਾ ਬਦਲਦੇ ਹਾਂ ਔਰ ਉੱਥੇ ਕਾਰਵਾਈਆਂ ਚੱਲ ਰਹੀਆਂ। ਇਸ ਤੋਂ ਇਲਾਵਾ ਸਾਡੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਤਕਰੀਬਨ ਅੱਠ ਦੇ ਕਰੀਬ ਇੰਟਰ ਡਿਸਟ੍ਰਿਕਟ ਤੇ ਇੰਟਰ ਸਟੇਟ ਜਿਹੜੇ ਆ ਨਾਕਾਬੰਦੀ ਹੈ, ਜਿੱਥੇ ਸਾਡੇ ਹਾਈ ਡੈਫੀਨੇਸ਼ਨ ਕੈਮਰੇ, ਏਐਨਪੀਆਰ ਕੈਮਰੇਜ਼ ਲੱਗੇ ਹੋਏ ਨੇ, ਉਹਨਾਂ ਤੇ ਵੀ ਅਸੀਂ ਸਖਤ ਨਿਗਰਾਨੀ ਰੱਖ ਰਹੇ ਹਾਂ। ਉੱਥੇ ਵੀ ਚੈਕਿੰਗ ਜਿਹੜੀ ਜਾਰੀ ਹੈ।
ਪੈਰਾਮਿਲਟਰੀ ਸਰ ਫੋਰਸ ਵੀ ਡਿਪਲੋਏ ਕੀਤੀ ਗਈ?
ਨਹੀਂ, ਕੋਈ ਪੈਰਾਮਿਲਟਰੀ ਫੋਰਸ ਨਹੀਂ ਡਿਪਲੋਇਡ ਹੈਗੀ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਆ ਔਰ ਸਾਡੇ ਆਪਣੇ ਜਿਹੜੇ ਆ ਸਾਡੀਆਂ ਕਮਾਂਡੋ ਯੂਨਿਟਸ ਹੈਗੀਆਂ, ਐਸਓਜੀ, ਸਵੈਟ ਤੇ ਘਾਤਕ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਯੂਨਿਟਸ ਆ, ਉਹ ਕਾਰਵਾਈ ਕਰ ਰਹੀਆਂ।
ਪਬਲਿਕ ਪਲੇਸ ਤੇ ਵੀ ਸਰ ਚੈਕਿੰਗ ਵਗੈਰਾ ਚੱਲਦੀ ਹੈ?
ਜੀ ਜੀ, railway station, bus stand, ਹੋਟਲ, ਸਰਾਏ ਜਾਂ ਜਿਹੜੀਆਂ ਪਬਲਿਕ ਵਲਨਰੇਬਲ ਪਲੇਸਿਸ ਆ, ਉੱਥੇ ਸਾਰੀ ਜਗ੍ਹਾ ਦੀ ਸਰਚ ਚੱਲ ਰਹੀ ਹੈ।
ਫਲੈਗ ਮਾਰਚ ਰਾਹੀਂ ਆਮ ਲੋਕਾਂ ਨੂੰ ਕੀ ਸੁਨੇਹਾ ਦਿੱਤਾ ਜਾ ਰਿਹਾ?
ਦੇਖੋ, ਫਲੈਗ ਮਾਰਚ ਇੱਕ ਲੋਕਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਨੂੰ ਜਗਾਉਣ ਦਾ ਹੈਗਾ ਔਰ ਨਾਲ ਦੀ ਨਾਲ ਜਿਹੜਾ ਫਲੈਗ ਮਾਰਚ ਦੇ ਦੌਰਾਨ ਕੋਈ ਮਾੜਾ ਅਨਸਰ, ਕੋਈ ਅਨਅਟੈਂਡਡ ਆਬਜੈਕਟ ਜਿਹੜਾ ਹੈਗਾ ਜਾਂ ਕੋਈ ਲੱਗਦਾ ਸਾਨੂੰ ਕੋਈ ਸ਼ੱਕੀ ਚੀਜ਼ ਆ, ਉਹਨੂੰ ਤੁਰੰਤ ਕਾਰਵਾਈ ਕਰਕੇ ਉੱਥੇ ਡਿਫਿਊਜ਼ ਕੀਤਾ ਜਾ ਸਕਦਾ, ਉਹਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ। ਇਸ ਕਰਕੇ ਫਲੈਗ ਮਾਰਚ ਜਿਹੜੇ ਕੱਢੇ ਜਾਂਦੇ ਆ।
ਤੇ ਲੋਕਾਂ ਨੂੰ ਕੋਈ ਅਪੀਲ ਸਰ?
ਲੋਕਾਂ ਨੂੰ ਅ, ਪਹਿਲੀ ਗੱਲ ਤਾਂ ਛੱਬੀ ਜਨਵਰੀ ਦੀ ਬਹੁਤ-ਬਹੁਤ ਵਧਾਈ ਆ, ਠੀਕ ਹੈ, ਔਰ ਲੋਕ ਅ, ਬੜੇ ਜੋਸ਼ੋ ਖਰੋਸ਼ ਦੇ ਨਾਲ ਛੱਬੀ ਜਨਵਰੀ ਮਨਾਉਣ। ਸੁਰੱਖਿਆ ਲਈ ਅਸੀਂ ਤਾਇਨਾਤ ਹਾਂ।
ਠੀਕ ਹੈ, thank you.